ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਆ? ਤੇ ਇਹ ਸਾਡਾ ਮਕਾਨ ਬਣ ਕੇ ਲਗਭਗ ਤਿਆਰ ਹੋ ਗਿਆ, ਚੁਗਾਠਾਂ ਤੋਂ ਉੱਪਰ ਕੰਮ ਚਲਾ ਗਿਆ। ਤੇ ਹੁਣ ਪਿਛਲੀਆਂ ਕੰਧਾਂ ਜਿਹੜੀਆਂ ਉਹ ਖੁੱਡੇ ਪਾ ਕੇ ਤੇ ਲੈਂਟਰ ਤੱਕ ਜਾ ਰਹੀਆਂ। ਤੇ ਆਹ ਭਰਿਆ ਬਾਹਰ ਇੱਕ ਪਿੱਲਰ। ਇੱਧਰ ਰਸੋਈ ਹੈ ਤੇ ਇਹ ਡਰਾਇੰਗ ਰੂਮ ਹੈ। ਇੱਕ ਮਹੀਨਾ ਕਮ ਸੇ ਕਮ ਲੱਗ ਹੀ ਗਿਆ, ਸਵਾ ਕੁ ਮਹੀਨਾ ਲੱਗ ਗਿਆ ਇਹ ਬਣਨ ਦੇ ਵਿੱਚ। ਆਹ ਕਲੋਨੀ ਹੈ, ਬੜੀ ਵਧੀਆ ਤੇ ਸੋਹਣੀ ਕਲੋਨੀ ਹੈ। ਘਰ ਘੁਰ ਵਧੀਆ ਬਣਿਆ, ਡੈਕੋਰੇਟ ਪਲਾਂਟ ਵਗੈਰਾ, ਕਾਫੀ ਵਧੀਆ ਚੀਜ਼ਾਂ, ਵਧੀਆ ਜਿਹਾ ਏਰੀਆ ਲੱਗਦਾ ਵੇਖਣ 'ਚ। ਇਹ ਹੈਗਾ ਆਪਣਾ ਡਰਾਇੰਗ ਰੂਮ, ਕਾਫੀ ਖੁੱਲ੍ਹਾ ਹੈ। ਇਹਦੀ ਵੀਡੀਓ ਪਹਿਲਾਂ ਬਣਾਈ ਤਾਂ ਸੀ ਜਦੋਂ ਨੀਹਾਂ ਵਗੈਰਾ ਸ਼ੁਰੂ ਕੀਤੇ ਸੀ, ਪਰ ਅਸੀਂ ਪਾ ਨਹੀਂ ਸਕੇ। ਐਕਚੁਅਲੀ ਉਹ ਮੈਂ ਆਪਣੇ ਦੂਜੇ ਚੈਨਲ 'ਤੇ ਪਾ ਤੀ ਸੀਗੀ ਤੇ ਫਿਰ ਇੱਥੇ ਉਹ ਪਾਉਣ ਦਾ ਮੌਕਾ ਨਹੀਂ ਮਿਲਿਆ। ਤੇ ਹੁਣ ਮੈਂ ਸੋਚਿਆ ਵੀ ਇੱਥੇ ਵੀ ਪਾ ਦਈਏ। ਤੇ ਇਹ ਹੈ ਆਪਣੀ ਰਸੋਈ, ਖੁੱਲ੍ਹੀ ਡੁੱਲ੍ਹੀ ਰਸੋਈ ਹੈ ਵੀ। ਇਹ ਸਾਰੀਆਂ ਚੀਜ਼ਾਂ ਅਸੀਂ ਇਹਦੇ ਵਿੱਚ ਖੁੱਲ੍ਹੀਆਂ ਡੁੱਲੀਆਂ ਰੱਖੀਆਂ, ਕੋਈ ਕੰਜਸਟਡ ਜਿਹਾ ਕੰਮ ਨਹੀਂ ਕੀਤਾ ਕਿ ਕੰਮ ਥੋੜ੍ਹਾ ਭੀੜਾ ਭੀੜਾ ਜਿਹਾ ਹੋਵੇ ਹੈ ਨਾ, ਉਹ ਥੋੜ੍ਹਾ ਵਧੀਆ ਨਹੀਂ ਲੱਗਦਾ। ਹੁਣ ਚਾਰ ਜਣੇ ਖਲੋ ਵੀ ਜਾਣ, ਕੋਈ ਚੱਕਰ ਨਹੀਂ ਹੈ। ਤੇ ਇੱਧਰ ਇਹ ਬਾਥਰੂਮ ਆ, ਇਹ ਆਏ ਗਏ ਵਾਸਤੇ, ਜਿਹੜਾ ਕੋਈ ਆਉਂਦਾ ਜਾਂਦਾ ਉਹਦੇ ਵਾਸਤੇ। ਤੇ ਆਹ ਸਾਰੀ ਲੋਬੀ ਆ, ਲੋਬੀ ਵਾਧੂ ਖੁੱਲ੍ਹੀ ਆ, ਜਿਵੇਂ ਮਰਜ਼ੀ ਪ੍ਰੋਗਰਾਮ ਇੱਥੇ ਖੁੱਲ੍ਹਾ ਡੁੱਲ੍ਹਾ ਕਰ ਲਓ, ਕੋਈ ਚੱਕਰ ਨਹੀਂ। ਤੇ ਇੱਧਰਲੇ ਪਾਸੇ ਆ ਸਟੋਰ ਆ, ਸਟੋਰ ਵੀ ਕਾਫੀ ਵੱਡਾ, ਕਮਰੇ ਜਿੱਡਾ ਲਗਭਗ ਸਟੋਰ ਹੀ ਬਣ ਜਾਂਦਾ। ਤੇ ਉਹ ਸਾਡਾ ਨਿੱਕਾ ਜਿਹਾ ਮਿਸਤਰੀ ਲੱਗਾ ਕੰਮ ਕਰਨ ਡਿਆ।
ਤੇ ਇਹ ਹੈ ਕਮਰਾ ਮਾਸਟਰ ਬੈੱਡਰੂਮ, ਵੱਡਾ ਖੁੱਲ੍ਹਾ ਡੁੱਲ੍ਹਾ। ਤੇ ਇਹ ਆ ਸੱਤਾ, ਸੱਤਾ ਲੱਗਾ ਕੰਮ ਕਰਨ। ਤੇ ਇੱਧਰ ਆ ਕਮਰੇ ਦੇ ਨਾਲ ਹੀ ਓਪਨ ਛੱਡਿਆ। ਠੇਕੇਦਾਰ ਸਾਹਿਬ ਇੱਟਾਂ ਭੰਨਦੇ ਹੋਏ।
ਏਦਾਂ ਹੀ ਬੱਲੀਆਂ ਬੱਲੀਆਂ ਬਸ।
ਆ ਡਰੈਸਿੰਗ ਰੂਮ ਤੇ ਇੱਕ ਆ ਬਾਥਰੂਮ ਹੈ ਅਟੈਚਡ ਕਮਰੇ ਦੇ ਨਾਲ। ਬਾਥਰੂਮ ਇਹ ਵੀ ਵੇਖਿਆ ਤੇ ਕਾਫੀ ਖੁੱਲ੍ਹਾ ਡੁੱਲ੍ਹਾ ਬਾਥਰੂਮ ਹੈ ਉਹ। ਹਾਂ ਸਰਵਣ, ਦੱਸ ਫਿਰ ਕਿੰਨੇ ਚਿਰ ਚ ਪਾਵੇਂਗਾ ਲੈਂਟਰ?
ਕੌਣ ਹੈ?
ਹੈਂ?
ਕੌਣ ਹੈ? ਗਾਜੀ?
ਆਹੋ।
ਕਿਹੜਾ ਭਾਈ?
ਗਾਜੀ।
ਨਹੀਂ, ਗਾਜੀ ਨਹੀਂ ਹੈਗਾ।
ਦੱਸ ਫਿਰ।
ਕੌਣ ਹੈ?
ਹੈਗਾ ਕੋਈ?
ਲੈਂਟਰ ਵੀਰ ਜੀ ਆਪਣੀ 4-5 ਦਿਨ ਚਣਾਈ ਦੇ ਲੱਗ ਜਾਣੇ ਆ ਤੇ ਹਫ਼ਤੇ ਕੁ ਤੱਕ ਪਾ ਦਾਂਗੇ।
ਹਫ਼ਤੇ ਕੁ ਤੱਕ ਪੈ ਜਾਊਗਾ।
ਹੂੰ।
ਠੀਕ ਆ। ਹਾਂ ਸੱਤਿਆ, ਪਾ ਦੋਗੇ ਹਫ਼ਤੇ ਤੱਕ?
ਹੈਂ? ਆਹੋ, ਪੈ ਹੀ ਜਾਣਾ।
ਅੱਜ ਅਸਲ 'ਚ ਆਪਣੇ ਅੱਧੇ ਬੰਦੇ ਆਏ ਵੀ ਨਹੀਂ ਆ, ਅੱਜ ਇਹ ਦੋਵੇਂ ਹੀ ਆਏ ਆ।
ਹੂੰ।
ਬੰਦੇ ਕਈ ਚੱਲ ਜਾਂਦੇ, ਖਰਾਬ ਕਰਦੇ ਆ, ਸੂਤਰ ਨਹੀਂ ਆਉਂਦੀ ਕਹਾਣੀ, ਹਨਾ। ਲਓ ਜੀ, ਇਹ ਆ ਸਾਰੇ ਘਰ ਦਾ ਵਿਊ। ਆ ਬਾਹਰ ਸਾਡੀਆਂ ਇੱਟਾਂ ਤੇ ਆ ਸਾਰੀ ਕਲੋਨੀ ਆ, ਡ੍ਰੀਮ ਸਿਟੀ ਵੀ ਇਹਨੂੰ ਕਹਿ ਦਿੰਦੇ ਆ। ਇੱਧਰ ਵੇਖ ਸਕਦੇ ਤੁਸੀਂ, ਇੱਧਰ ਹਾਲੇ ਪਲਾਟ ਕੁਛ ਵਿਕੇ ਆ, ਕੁਛ ਜਿੱਦਾਂ ਉਹ ਉੱਥੇ ਵੀ ਕੰਮ ਚੱਲਦਾ ਪਿਆ ਅਜੇ, ਲੋਕੀ ਕੰਮ ਕਰਦੇ ਪਏ ਆ। ਜੇ ਇੱਧਰ ਪਲਾਟ ਵਿਕਣ ਵਾਲੇ ਆ, ਮਿਸਤਰੀ ਮੁਸਤਰੀ ਲੱਗੇ ਆ। ਵੀ ਕੋਠੀ ਨਵੀਂ ਬਣੀ ਆ ਇੱਕ ਸਾਡੇ ਗੁਆਂਢ 'ਚ ਹੀ, ਤੇ ਇਹ ਵੀ ਬਣੀ ਹੈ, ਇਹ ਵੀ ਹਲੇ ਵਿਕੀ ਨਹੀਂ ਆ, ਇਹ ਸ਼ਾਇਦ ਵੇਚਣ ਵਾਸਤੇ ਹੀ ਬਣਾਈ ਆ, ਹਲੇ ਖਾਲੀ ਇਹ ਵੀ। ਤੇ ਇੱਧਰ ਆਹ ਕਲੋਨੀ ਪੂਰੀ, ਇੱਧਰ ਕਾਫੀ ਘਰ ਆ ਗਏ ਆ ਤੇ ਪਿੱਛੇ ਹਾਲੇ ਪਲਾਟ ਪਲੂਟ ਕਈ ਖਾਲੀ ਹੈਗੇ ਵੀ ਆ। ਤੇ ਇਹ ਆ ਸਾਡਾ ਫਿਰ ਅੱਜ ਦਾ ਨਵੇਂ ਘਰ ਦਾ ਟੂਰ, ਕੰਸਟਰਕਸ਼ਨ ਟੂਰ। ਤੇ ਠੀਕ ਆ, ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।